Good morning everyone. Is everything okay? Hmm Manpreet ji, good morning. सबको गुड मॉर्निंग। बहुत अच्छी सुबह। वैसे अपनी तो सुबह सवेरे ਚਾਰ ਦਸ ਤੇ ਹੋ ਹੀ ਜਾਂਦੀ ਹੈ। ਹਾਂ, ਅਮਨ ਜੀ ਕਹਿ ਰਹੇ ਨੇ good morning. Yes ma'am, all okay. ਚਲੋ, ਟੈਸਟ ਹੈ ਅੱਜ ਆਈਡੀਓਲੋਜੀਜ਼ ਵਾਲਾ ਚੱਲ ਰਿਹਾ। ਲਿਬਰਲਿਜ਼ਮ ਦਾ ਹੋ ਗਿਆ, ਨਿਊ ਲਿਬਰਲਿਜ਼ਮ ਦਾ ਵੀ ਹੋ ਗਿਆ, ਗਾਂਧੀਜ਼ਮ ਤੇ ਫਾਸਿਜ਼ਮ, ਅੱਜ ਇਹਨਾਂ ਦੋਨਾਂ ਦਾ ਟੈਸਟ ਦੇ ਦਿਓ ਤੁਸੀਂ ਮੈਨੂੰ, ਠੀਕ ਹੈ? ਫਾਸਿਜ਼ਮ ਤੋ ਇਹ ਤਾਂ ਰਿਵਾਈਜ਼ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਆਂਦਾ ਹੀ ਹੋਏਗਾ। ਕਰੀਏ ਸ਼ੁਰੂ ਆਪਾਂ ਇਹ ਵਾਲਾ? ਹਾਂ, ਗੁੱਡ ਮਾਰਨਿੰਗ ਰਣਜੀਤ ਜੀ, ਸਭ ਨੂੰ ਗੁੱਡ ਮਾਰਨਿੰਗ। ਚਲੋ, ਪਹਿਲਾ ਕੁਐਸਚਨ ਦਾ ਆਨਸਰ ਦਿਓ। ਚਿਪਕੋ ਅੰਦੋਲਨ ਦਾ ਅਰਥ ਹੈ? ਚਿਪਕੋ ਅੰਦੋਲਨ ਦਾ ਅਰਥ ਹੈ? ਪਹਿਲੇ ਦਾ, ਕੁਐਸਚਨ ਨੰਬਰ ਫਸਟ ਦਾ ਪਹਿਲੀ ਆਪਸ਼ਨ ਬਿਲਕੁਲ ਸਹੀ, ਜੰਗਲਾਂ ਤੇ ਰੁੱਖਾਂ ਦੀ ਸੁਰੱਖਿਆ। ਜੈ ਪ੍ਰਕਾਸ਼ ਨਾਰਾਇਣ ਨੂੰ ਜਾਣਿਆ ਜਾਂਦਾ ਹੈ? ਜੈ ਪ੍ਰਕਾਸ਼ ਨਾਰਾਇਣ ਨੂੰ ਜਾਣਿਆ ਜਾਂਦਾ ਹੈ। ਦੂਜੇ ਦਾ ਪਹਿਲੀ ਆਪਸ਼ਨ ਮਨਪ੍ਰੀਤ ਜੀ ਬਿਲਕੁਲ ਸਹੀ। ਟਰਸਟੀਸ਼ਿਪ ਦੀ ਧਾਰਨਾ ਜੁੜੀ ਹੋਈ ਹੈ, ਕਿਹਦੇ ਨਾਲ ਜੁੜੀ ਹੈ? ਤੀਜੇ ਦਾ, ਕੁਐਸਚਨ ਨੰਬਰ ਤਿੰਨ ਦਾ ਦੂਜੀ ਆਪਸ਼ਨ ਐਮ ਕੇ ਗਾਂਧੀ, ਮਾਸਟਰ ਕਰਮਚੰਦ ਗਾਂਧੀ। ਚਾਰ ਨੰਬਰ, ਵਿਨੋਬਾ ਭਾਵੇ ਕਿਸ ਨਾਲ ਸੰਬੰਧਿਤ ਸੀ? ਵਿਨੋਬਾ ਭਾਵੇ ਕਿਸ ਨਾਲ ਸੰਬੰਧਿਤ ਸੀਗੇ? ਠੀਕ ਹੈ, ਵਿਨੋਬਾ ਭਾਵੇ, ਭਾਵੇ ਨੂੰ ਸਰਵੋਦਿਆ ਲੀਡਰ ਵੀ ਕਿਹਾ ਜਾਂਦਾ ਹੈ। ਠੀਕ ਹੈ, ਭਾਵੇ ਮਤਲਬ ਕੁਝ ਮਰਜ਼ੀ ਹੋ ਜਾਵੇ, ਇਹਨਾਂ ਨੇ ਭੂਦਾਨ ਕਰਨਾ ਹੀ ਹੁੰਦਾ ਹੈ। ਭਾਵੇ ਮਤਲਬ ਇਹਨਾਂ ਨੇ ਭੂਦਾਨ ਕਰਨਾ ਹੀ ਹੁੰਦਾ ਹੈ। ਚੌਥੇ ਦੀ ਤੀਜੀ ਆਪਸ਼ਨ, ਭਾਵੇ ਦਾ ਮਤਲਬ ਹੀ ਭੂਦਾਨ। ਪੰਜ ਨੰਬਰ, ਹਿੰਦ ਸਵਰਾਜ ਕਿਸ ਨੇ ਲਿਖਿਆ? ਹਿੰਦ ਸਵਰਾਜ ਕਿਸ ਨੇ ਲਿਖਿਆ ਸੀ? ਕੁਐਸਚਨ ਨੰਬਰ ਪੰਜ ਦਾ ਦੂਜੀ ਆਪਸ਼ਨ ਐਮ ਕੇ ਗਾਂਧੀ। ਸਰਵੋਦਿਆ ਲੀਡਰ ਦੀ ਪਹਿਚਾਨ ਕਰੋ। ਛੇਵੇਂ ਦਾ, ਕੁਐਸਚਨ ਨੰਬਰ ਛੇਵੇਂ ਦਾ ਤੀਜੀ ਆਪਸ਼ਨ ਬਿਲਕੁਲ ਸਹੀ ਮਨਪ੍ਰੀਤ ਜੀ, ਵਿਨੋਬਾ ਭਾਵੇ। ਸੱਤ ਦਾ, ਹੇਠ ਲਿਖਿਆਂ ਵਿੱਚੋਂ ਦਾਰਸ਼ਨਿਕ ਦੀ ਪਛਾਣ। ਸੱਤ ਦਾ ਦਾਰਸ਼ਨਿਕ ਫਿਲੋਸਫਰ ਕੌਣ ਸੀ ਇਹਦੇ ਵਿੱਚੋਂ? ਸੱਤਵੇਂ ਦਾ ਡੀ ਆਪਸ਼ਨ ਐਸ ਰਾਧਾ ਕ੍ਰਿਸ਼ਨਨ। ਅੱਠ ਦਾ, ਮਹਾਤਮਾ ਗਾਂਧੀ ਕਿਸ ਦੀ ਵਿਚਾਰਧਾਰਾ ਨਾਲ ਪ੍ਰਭਾਵਿਤ ਸੀ? ਮਹਾਤਮਾ ਗਾਂਧੀ ਕਿਸ ਦੀ ਵਿਚਾਰਧਾਰਾ ਨਾਲ ਪ੍ਰਭਾਵਿਤ ਸਨ? ਅੱਠਵੇਂ ਦਾ ਲਿਓ ਟੋਲਸਟੋਏ, ਬਿਲਕੁਲ ਸਹੀ। ਠੀਕ ਹੈ, ਯਾਦ ਕਿਵੇਂ ਰੱਖਣਾ ਹੈ? ਮਹਾਤਮਾ ਗਾਂਧੀ ਕਿਹੜੀ ਵਿਚਾਰਧਾਰਾ ਨਾਲ ਪ੍ਰਭਾਵਿਤ ਸੀ? ਲਿਓ ਟੋਲਸਟੋਏ। ਮਹਾਤਮਾ ਗਾਂਧੀ ਦੇ ਵਿਚਾਰਾਂ ਨੂੰ ਟਾਲਿਆ ਨਹੀਂ ਜਾ ਸਕਦਾ। ਮਹਾਤਮਾ ਗਾਂਧੀ ਦੀ ਵਿਚਾਰਧਾਰਾ, ਮਹਾਤਮਾ ਗਾਂਧੀ ਦੇ ਵਿਚਾਰਾਂ ਨੂੰ ਟਾਲਿਆ ਨਹੀਂ ਜਾ ਸਕਦਾ। ਠੀਕ ਹੈ, ਟੋਲਸਟੋਏ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਸਨ। ਚਲੋ, ਕੁਐਸਚਨ ਨੰਬਰ ਉਸ ਤੋਂ ਬਾਅਦ ਨੌ ਦਾ, ਮਹਾਤਮਾ ਗਾਂਧੀ ਦਾ ਕਤਲ ਕਦੋਂ ਹੋਇਆ ਸੀ? ਨੌਵੇਂ ਦਾ, ਕੁਐਸਚਨ ਨੰਬਰ ਨੌਂ ਦਾ ਦੂਜੀ ਆਪਸ਼ਨ ਉੱਨੀ ਸੌ ਅੜਤਾਲੀ। ਦਸ ਨੰਬਰ ਵਿਨੋਬਾ ਭਾਵੇ ਜੁੜਿਆ ਹੋਇਆ ਸੀ ਦਸਵੇਂ ਦਾ। ਹਾਂ, ਤੀਹ ਜਨਵਰੀ ਉੱਨੀ ਸੌ ਅੜਤਾਲੀ, ਬਿਲਕੁਲ ਸਹੀ, ਤੀਹ ਜਨਵਰੀ ਉੱਨੀ ਸੌ ਅੜਤਾਲੀ। ਦਸ ਨੰਬਰ ਕੁਐਸਚਨ ਵਿਨੋਬਾ ਭਾਵੇ ਜੁੜਿਆ ਹੋਇਆ ਸੀ। ਦੂਜੀ ਆਪਸ਼ਨ ਭੂਦਾਨ ਨਾਲ। ਗਾਂਧੀਵਾਦੀ ਲੀਡਰ ਦੀ ਪਛਾਣ ਕਰੋ, ਗਾਂਧੀਵਾਦੀ ਲੀਡਰ ਦੀ ਪਛਾਣ ਕਰੋ। ਗਿਆਰਾਂ ਦਾ ਕੁਐਸਚਨ ਨੰਬਰ ਗਿਆਰਾਂ ਦਾ ਤੀਜੀ ਆਪਸ਼ਨ ਵਿਨੋਬਾ ਭਾਵੇ। ਐਮ ਕੇ ਗਾਂਧੀ ਲੇਖਕ, ਐਮ ਕੇ ਗਾਂਧੀ ਲੇਖਕ ਹੈ। ਬਾਰਾਂ ਦਾ, ਬਾਰਾਂ ਦਾ, ਬਾਰਾਂ ਦਾ ਸੀ, ਐਸ ਪੀ ਸਿੰਘ ਜੀ ਬਿਲਕੁਲ ਸਹੀ ਹੈ, ਹਿੰਦ ਸਵਰਾਜ ਦਾ। ਤੇਰਾਂ ਚਿਪਕੋ ਅੰਦੋਲਨ ਤੋਂ ਕੀ ਭਾਵ ਹੈ? ਪਹਿਲਾ ਕੁਐਸਚਨ ਵੀ ਇਹੀ ਸੀ, ਕੁਐਸਚਨ ਰਿਪੀਟ ਹੈ, ਦੋ ਕੁਐਸਚਨ ਰਿਪੀਟ ਹੋ ਗਏ। ਤੇਰਾਂ ਦਾ ਚਿਪਕੋ ਅੰਦੋਲਨ, ਇੱਕ ਭੂਦਾਨ ਵਾਲਾ, ਇੱਕ ਇਹ ਵਾਲਾ। ਦੂਜੀ ਆਪਸ਼ਨ ਤੇਰਾਂ ਦਾ ਦਰਖਤਾਂ ਤੇ ਜੰਗਲਾਂ ਦੀ ਸੁਰੱਖਿਆ। ਸਮੁੱਚੇ ਇਨਕਲਾਬਾਂ ਨਾਲ ਕੌਣ ਸੰਬੰਧਿਤ ਹੈ? ਚੌਦਾਂ ਦਾ ਪਹਿਲੀ ਆਪਸ਼ਨ ਜੈ ਪ੍ਰਕਾਸ਼ ਨਾਰਾਇਣ। ਪੰਦਰਾਂ ਦਾ ਕਿਹੜੀ ਧਾਰਨਾ ਮਹਾਤਮਾ ਗਾਂਧੀ ਨਾਲ ਸੰਬੰਧਿਤ ਹੈ? ਪੰਦਰਾਂ ਦਾ ਚੌਥਾ ਸਹੀ ਹੈ ਬਿਲਕੁਲ ਸਾਰਿਆਂ ਦਾ। ਜੈ ਪ੍ਰਕਾਸ਼ ਨਾਰਾਇਣ ਇਨਕਲਾਬ ਨਾਲ ਸੰਬੰਧਿਤ ਸੀ, ਮਹਾਤਮਾ ਗਾਂਧੀ ਨਾਲ ਸੰਬੰਧਿਤ ਹੈ। ਕਿਹੜੀ ਧਾਰਨਾ, ਕਿਹੜਾ ਕਨਸੈਪਟ ਸੰਬੰਧਿਤ ਹੈ? ਚੌਥੀ ਆਪਸ਼ਨ ਅਮਾਨਤਦਾਰੀ। ਹਿੰਦ ਸਵਰਾਜ ਦੇ ਲੇਖਕ ਦੀ ਪਛਾਣ ਕਰੋ। ਸੋਲਾਂ ਦਾ ਕੁਐਸਚਨ ਨੰਬਰ ਸੋਲਾਂ ਦਾ, ਸੋਲਾਂ ਦਾ ਚੌਥੀ ਆਪਸ਼ਨ ਐਮ ਕੇ ਗਾਂਧੀ ਬਿਲਕੁਲ ਸਹੀ। ਸਤਾਰਾਂ ਸਰਵੋਦਿਆ ਲੀਡਰ ਦੀ ਪਛਾਣ ਕਰੋ। ਕੁਐਸਚਨ ਨੰਬਰ ਸਤਾਰਾਂ ਦਾ ਦੂਜੀ ਆਪਸ਼ਨ ਮਨਪ੍ਰੀਤ ਜੀ ਬਿਲਕੁਲ ਸਹੀ ਹੈ, ਵਿਨੋਬਾ ਭਾਵੇ। ਸਰਵੋਦਿਆ ਲੀਡਰ ਦੀ ਪਛਾਣ ਕਰੋ ਵੀ ਵਿਨੋਬਾ ਭਾਵੇ। ਉਸ ਤੋਂ ਬਾਅਦ ਨੈਕਸਟ ਅਠਾਰਾਂ ਦਾ ਮਹਾਤਮਾ ਗਾਂਧੀ ਨੇ ਆਪਣੇ ਵਿਚਾਰ ਲਏ ਸਨ। ਓਹੋ, ਜਸਟ ਅ ਸੈਕਿੰਡ। ਮਹਾਤਮਾ ਗਾਂਧੀ ਨੇ ਆਪਦੇ ਵਿਚਾਰ ਲਏ ਸਨ।
ਕੁਐਸਚਨ ਨੰਬਰ ਅਠਾਰਾਂ ਦਾ ਚੌਥੀ ਆਪਸ਼ਨ ਇਹਨਾਂ ਸਾਰਿਆਂ ਤੋਂ, ਥੋਰੋ ਤੋਂ, ਟੋਲਸਟੋਏ ਤੋਂ, ਐਮਰਸਨ ਤੋਂ। ਕੁਐਸਚਨ ਨੰਬਰ ਉੱਨੀ ਦਾ ਮਹਾਤਮਾ ਗਾਂਧੀ ਸੱਤਿਆਗ੍ਰਹਿ ਦੇ ਸਿਧਾਂਤ ਵਿੱਚ ਵਿਸ਼ਵਾਸ ਰੱਖਦੇ ਸੀ, ਜਿਹਦਾ ਅਰਥ ਹੈ। ਉੱਨੀ ਨੰਬਰ ਕੁਐਸਚਨ ਨੰਬਰ ਉੱਨੀ ਦਾ ਚੌਥੀ ਆਪਸ਼ਨ ਅਹਿੰਸਾ ਦੁਆਰਾ ਹਿੰਸਾ ਦੇ ਵਿਰੋਧ ਦਾ ਹਥਿਆਰ। ਕਿੰਨੇ ਦਿਨ ਹੋ ਗਏ ਮੈਂ ਬੇਅੰਤ ਨੂੰ ਨਹੀਂ ਦੇਖਿਆ ਕਲਾਸ ਦੇ ਵਿੱਚ। ਗਾਂਧੀ ਦੇ ਅਨੁਸਾਰ, ਗਾਂਧੀ ਅਨੁਸਾਰ ਕੁਐਸਚਨ ਨੰਬਰ ਵੀਹ ਦਾ ਲੋੜਾਂ ਸਾਧਨ ਦਾ ਸਮਰਥਨ ਕਰਦੀਆਂ ਹਨ, ਦੂਜੀ ਆਪਸ਼ਨ ਅੰਤਰ ਸੰਬੰਧਿਤ ਨਹੀਂ, ਸਮਰਥਨ ਕਰਦੀਆਂ ਹਨ। ਜਿਹੜੀਆਂ ਨੀਡਸ ਨੇ ਉਹ ਮੀਨਸ ਦਾ ਸਮਰਥਨ ਕਰਦੀਆਂ, ਸਪੋਰਟ ਕਰਦੀਆਂ ਨੇ। ਇੱਕੀ ਦਾ ਗਾਂਧੀ ਨੇ ਹਿੰਦ ਸਵਰਾਜ ਕਦੋਂ ਲਿਖੀ ਸੀ? ਗਾਂਧੀ ਨੇ ਹਿੰਦ ਸਵਰਾਜ ਕਿਸ ਸਾਲ ਵਿੱਚ ਲਿਖੀ ਸੀ? ਟਵੰਟੀ ਫਸਟ ਦਾ, ਵੀਹਵੇਂ ਦਾ ਡੀ ਰਾਈਟ ਹੈ। ਗਾਂਧੀ ਅਨੁਸਾਰ ਲੋੜਾਂ ਤੇ ਸਾਧਨ ਅੰਤਰ ਸੰਬੰਧਿਤ ਆ, ਇੱਕ ਦੂਜੇ ਦੀ ਸਪੋਰਟ ਕਰਦੇ ਨੇ, ਇੱਕ ਦੂਜੇ ਨੂੰ ਉੱਪਰ ਵੀ ਸੇਮ ਹੀ ਲਿਖਿਆ ਹੋਇਆ, ਸਮਰਥਨ ਕਰਦੀਆਂ ਨੇ, ਇੱਥੇ ਕਹਿੰਦਾ ਅੰਤਰ ਸੰਬੰਧਿਤ ਨੇ। ਬਾਈ ਆਪਸ਼ਨ ਕਰ ਲੈਣਾ ਠੀਕ। ਇਹ ਕਹਿ ਰਹੇ ਵੀਹਵੇਂ ਦਾ ਚੌਥੀ ਆਪਸ਼ਨ, ਮੈਂ ਵੀ ਸਟਰੋਂਗ ਆਨਸਰ ਹੀ ਪੜਿਆ ਹੋਇਆ, ਲੋੜਾਂ ਸਾਧਨ ਦਾ ਸਮਰਥਨ ਕਰਦੀਆਂ ਨੇ। ਵੈਸੇ ਅੰਤਰ ਸੰਬੰਧਿਤ ਵੀ ਇਹ ਆਪਸ਼ਨ ਵੀ ਹੈ। ਇਹ ਦੋ ਹਜ਼ਾਰ ਸੋਲਾਂ ਦੇ ਨਾ ਲੈਕਚਰਾਰ ਦਾ ਪੇਪਰ ਹੋਇਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਇਹ ਉਸ ਪੇਪਰ ਦੇ ਵਿੱਚ ਕੁਐਸਚਨ ਆਇਆ ਹੋਇਆ ਸੀ, ਉੱਥੇ ਉਹਨਾਂ ਨੇ ਦੂਸਰੀ ਆਪਸ਼ਨ ਅਸੈਪਟ ਕੀਤੀ ਹੋਈ ਹੈ। ਹਾਂ, ਪ੍ਰੀਵੀਅਸ ਕੁਐਸਚਨ ਹੈ, ਦੋ ਹਜ਼ਾਰ ਸੋਲਾਂ ਦਾ ਕੁਐਸਚਨ ਹੈ, ਉਹਦੇ ਵਿੱਚ ਉਹਨਾਂ ਨੇ ਇਹਦੀ ਸੈਕਿੰਡ ਆਪਸ਼ਨ ਹੀ ਲਈ ਹੈ। ਤੁਸੀਂ ਮਾੜਾ ਜਿਹਾ ਧਿਆਨ ਰੱਖ ਲੈਣਾ। ਪਰ ਜਦੋਂ ਆਪਾਂ ਨਾਰਮਲ ਚੈਪਟਰ ਪੜ੍ਹਦੇ ਹਾਂ ਉਦੋਂ ਆਪਾਂ ਇਦਾਂ ਹੀ ਪੜ੍ਹਦੇ ਹਾਂ, ਲੋੜਾਂ ਤੇ ਸਾਧਨ ਅੰਤਰ ਸੰਬੰਧਿਤ ਹਨ। ਇਹ ਦੋ ਹਜ਼ਾਰ ਸੋਲਾਂ ਦਾ ਕੁਐਸਚਨ ਹੈ, ਲੋੜਾਂ ਸਾਧਨ ਦਾ ਸਮਰਥਨ ਕਰਦੀਆਂ ਹਨ, ਠੀਕ ਹੈ। ਦੂਸਰੀ ਆਪਸ਼ਨ ਉਹਨਾਂ ਨੇ ਦੂਜੀ ਆਪਸ਼ਨ ਹੀ ਅਸੈਪਟ ਕੀਤੀ ਹੋਈ ਹੈ। ਗਾਂਧੀ ਨੇ ਹਿੰਦ ਸਵਰਾਜ ਕਿਸ ਸਾਲ ਲਿਖੀ ਸੀ? ਗਾਂਧੀ ਨੇ ਹਿੰਦ ਸਵਰਾਜ ਕਿਹੜੇ ਕਦੋਂ ਲਿਖੀ ਸੀ? ਇੱਕੀ ਦਾ ਪੰਜਵੀਂ ਆਪਸ਼ਨ ਉੱਨੀ ਸੌ ਨੌ ਵਿੱਚ। ਬਾਈ ਮਾਈ ਐਕਸਪੈਰੀਮੈਂਟ ਵਿਦ ਟਰੁੱਥ ਦਾ ਲੇਖਕ ਕੌਣ ਹੈ? ਬਾਈ ਦਾ ਕੁਐਸਚਨ ਨੰਬਰ ਬਾਈ, ਪਹਿਲੀ option Jawahar Lal Nehru, My Experiment with Truth ਕਿੱਥੇ ਕਿੰਦੀ ਹੈ? ਬਾਈ ਦਾ ਤੀਜੀ, ਹਾਂ, ਐਮ ਕੇ ਗਾਂਧੀ, ਠੀਕ ਹੈ। ਜਿਹੜਾ ਇਹ ਵਾਲਾ ਕੁਐਸਚਨ ਹੈ ਅਠਾਰਾਂ ਨੰਬਰ, ਇਹ ਸੱਠ ਸੱਠ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀਆਂ ਪੋਸਟਾਂ ਆਈਆਂ ਸੀ ਉਹਦਾ ਉਹਦੇ ਵਿੱਚ ਆਇਆ ਸੀ।
ਮਹਾਤਮਾ ਗਾਂਧੀ ਨੇ ਆਪਦੇ ਵਿਚਾਰ ਕਿਹਦੇ ਤੋਂ ਲਏ ਸੀ? ਸਾਰਿਆਂ ਤੋਂ। ਜਿਹੜਾ ਇਹ ਵਾਲਾ ਕੁਐਸਚਨ ਹੈ, ਮਹਾਤਮਾ ਗਾਂਧੀ ਸੱਤਿਆਗ੍ਰਹਿ ਦੇ ਸਿਧਾਂਤ ਵਿੱਚ ਵਿਸ਼ਵਾਸ ਰੱਖਦੇ ਸੀ, ਇਹ ਲੈਕਚਰਾਰ ਦਾ ਪੇਪਰ ਹੋਇਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਉਹਦੇ 'ਚ ਇਹ ਕੁਐਸਚਨ ਵੀ ਆਇਆ ਸੀ। ਗਾਂਧੀ ਦੇ ਅਨੁਸਾਰ ਲੋੜਾਂ ਤੇ ਸਾਧਨਾਂ ਅੰਤਰ ਸੰਬੰਧਿਤ ਨੇ। ਠੀਕ ਹੈ, ਨਾਰਮਲ ਚੈਪਟਰ 'ਚ ਆਪਾਂ ਏਦਾਂ ਹੀ ਪੜ੍ਹਦੇ ਹਾਂ, ਪਰ ਉਹਨਾਂ ਨੇ ਸੈਕਿੰਡ ਆਪਸ਼ਨ ਹੀ ਐਕਸੈਪਟ ਕੀਤੀ ਹੋਈ ਹੈ, ਲੋੜਾਂ ਸਾਧਨ ਦਾ ਸਮਰਥਨ ਕਰਦੀਆਂ ਨੇ। ਦੂਜੀ ਆਪਸ਼ਨ ਵੀਹਵੇਂ ਦਾ। ਠੀਕ ਹੈ, ਇੱਕੀ ਦਾ, ਗਾਂਧੀ ਨੇ ਹਿੰਦ ਸਵਰਾਜ ਕਿਹੜੇ ਸਾਲ ਦੇ ਵਿੱਚ ਲਿਖੀ ਸੀ? ਇਹ ਮੈਨੂੰ ਪਤਾ ਨਹੀਂ ਕਿਹੜੇ ਪੇਪਰ ਦੇ ਵਿੱਚ ਆਇਆ ਹੈ। ਉਸ ਤੋਂ ਬਾਅਦ ਮਾਈ ਐਕਸਪੈਰੀਮੈਂਟ ਵਿਦ ਟਰੂਥ, ਇਹ ਵੀ ਲੈਕਚਰਾਰ ਦੋ ਹਜ਼ਾਰ ਸੋਲਾਂ ਦੇ ਪੇਪਰ ਦਾ ਕੁਐਸਚਨ ਹੈ। ਠੀਕ ਹੈ, ਐਮ ਕੇ ਗਾਂਧੀ, ਮਾਸਟਰ ਕਰਮਚੰਦ ਗਾਂਧੀ, ਇਹਦੀ ਤੀਜੀ ਆਪਸ਼ਨ। ਇਹ ਮੈਂ ਤੁਹਾਨੂੰ ਉਹੀਓ ਕੁਐਸਚਨ ਕਰਵਾਇਆ ਜਿਹੜੇ ਲੈਕਚਰਰ ਦੋ ਹਜ਼ਾਰ ਸੋਲਾਂ ਦੇ ਪੇਪਰ ਦੇ ਵਿੱਚ ਆਏ ਹੋਏ ਹੈ। ਠੀਕ ਹੈ, ਲਗਭਗ ਉਹੀ ਉਹੀ ਸਾਰੇ ਕੁਐਸਚਨ ਨੇ ਜਿਹੜੇ ਪੇਪਰਾਂ ਦੇ ਵਿੱਚ ਆਏ ਹੋਏ ਹੈ। ਚਲੋ, ਇਸ ਤੋਂ ਬਾਅਦ ਆਪਾਂ ਅਗਲਾ ਟੈਸਟ ਕਰਦੇ ਆ, ਫਾਸਿਜ਼ਮ। ਪਹਿਲੇ ਦੋਸਤੋ, ਇਹਨੂੰ ਰਿਵਾਈਜ਼ ਕਰਨਾ ਹੈ ਕਿ ਅੱਜ ਆਪੇ ਕਰਕੇ ਦੇਖੋਗੇ? ਰਿਵਾਈਜ਼ ਕਰਾਵਾਂ ਕਿ ਆਪੇ ਕਰੋਗੇ? ਦੱਸੋ ਮੈਨੂੰ ਫਟਾਫਟ। ਮੇਰੇ ਅਕੋਰਡਿੰਗ ਤਾਂ ਕਰ ਲੈਣਾ ਚਾਹੀਦਾ, ਆਪੇ ਵੀ ਹੋ ਜਾਏਗਾ। ਰਿਵਾਈਜ਼ ਕਰ ਦੋ ਮੈਮ, ਰਿਵਾਈਜ਼। ਅੱਛਾ ਠੀਕ ਹੈ, ਰਿਵਾਈਜ਼ ਕਰਨਾ ਪਹਿਲਾਂ ਫਾਸਿਜ਼ਮ, ਹਨਾ? ਫਾਸਿਜ਼ਮ ਕੀ ਸੀਗਾ? ਸਭ ਤੋਂ ਪਹਿਲਾਂ ਦੇਖੋ, ਆਪਾਂ ਇਹਦੇ ਵਿੱਚ ਪੜਿਆ ਕੀ ਸੀ? ਫਾਸਿਜ਼ਮ ਕੀ ਸੀ? ਤਾਨਾਸ਼ਾਹੀ ਜਿਹੜੀ ਵਿਚਾਰਧਾਰਾ ਹੈ, ਹਨਾ, ਇੱਕ ਤਾਨਾਸ਼ਾਹੀ ਰਾਸ਼ਟਰਵਾਦੀ ਵਿਚਾਰਧਾਰਾ ਹੈ। ਇਟਲੀ ਦੇ ਵਿੱਚ ਇਹਦਾ ਨਿਵਾਸ ਸੀਗਾ, ਹਨਾ। ਇਹਦੇ ਮੋਢੀ ਕੌਣ ਸੀਗੇ? ਮੁਸੋਲਿਨੀ ਸੀਗੇ, ਬੈਨੀਟੋ ਮੁਸੋਲਿਨੀ। ਜਿਹੜਾ ਇਹ ਸ਼ਬਦ ਹੈ, ਇਟਲੀ ਤੋਂ ਫਾਸੀਵਾਦ ਸ਼ਬਦ ਅਪਣਾਇਆ ਸੀ ਜਰਮਨੀ। ਕਿਹੜੇ ਦੇਸ਼ ਨੇ ਅਪਣਾਇਆ ਸੀ? ਜਰਮਨੀ ਨੇ। ਠੀਕ ਹੈ, ਮਜ਼ਬੂਤ ਕੇਂਦਰੀ ਸਰਕਾਰ ਤੇ ਤਾਨਾਸ਼ਾਹੀ ਸ਼ਾਸਨ ਸਥਾਪਿਤ ਸੀਗਾ। ਪੂਰਾ ਨਾਮ National Socialist German Workers. Nazism ਦਾ ਪੂਰਾ ਨਾਮ ਕੀ ਸੀਗਾ? National Socialist German Workers Party ਸੀ। ਉਸ ਤੋਂ ਬਾਅਦ ਨੈਕਸਟ ਫਾਸਿਜ਼ਮ ਸੀ ਜਿਹੜਾ ਅਕਸਰ ਵਧਾਉਂਦਾ ਸੀ ਅੱਗੇ ਨਸਲੀ ਸਮੂਹ ਨੂੰ, ਉਹਦੀ ਸਰਵਉੱਚਤਾ ਨੂੰ। ਫਿਊਰਰ ਦੀ ਧਾਰਨਾ ਵੀ ਇਹਦੇ ਸੰਬੰਧ ਵਿੱਚ ਦਿੱਤੀ ਸੀ, ਉਹ ਨਾਜ਼ੀ ਜਰਮਨੀ ਨੇ ਹੀ ਦਿੱਤੀ ਸੀ। ਪਰ ਜਿਹੜੀ ਫਾਸਿਜ਼ਮ ਦੀਆਂ ਸਰਕਾਰਾਂ ਸੀ, ਆਮ ਤੌਰ ਤੇ ਮੀਡੀਆ ਦੀ ਆਜ਼ਾਦੀ ਤੇ ਕੰਟਰੋਲ ਕਰਦੀਆਂ ਸੀਗੀਆਂ। ਸੈਕਿੰਡ ਵਰਲਡ ਵਾਰ ਦੇ ਦੌਰਾਨ ਫਾਸਿਜ਼ਮ ਰਾਜ ਦੀ ਉਦਾਹਰਨ, ਠੀਕ ਹੈ, ਹੰਗਰੀ ਦੇ ਵਿੱਚ ਦਿੱਤੀ ਗਈ ਸੀ। ਫਾਸਿਜ਼ਮ ਉੱਨੀ ਸੌ ਬਾਈ ਦੇ ਵਿੱਚ ਇੱਕ ਮਹੱਤਵਪੂਰਨ ਘਟਨਾ ਮੰਨੀ ਗਈ ਸੀ। ਕਿੱਥੇ? ਇਟਲੀ ਦੇ ਵਿੱਚ।
ਫਾਸਿਜ਼ਮ ਲਿੰਗ ਸਮਾਨਤਾ ਦਾ ਵਿਰੋਧ ਕਰਦਾ ਸੀਗਾ। ਫਿਰ ਇੱਕ ਇਹ ਵਾਲੀ ਗੱਲ ਤੁਸੀਂ ਬਹੁਤ ਧਿਆਨ ਨਾਲ ਯਾਦ ਰੱਖਣੀ, ਉੱਨੀ ਸੌ ਛੱਤੀ ਤੋਂ ਨਾ ਉੱਨੀ ਸੌ ਉਨਤਾਲੀ ਦਾ ਟਾਈਮ ਸੀਗਾ, ਉਦੋਂ ਨਾ ਸਪੇਨ ਨਾਮ ਦਾ ਜਿਹੜਾ ਦੇਸ਼ ਸੀਗਾ, ਸਪੇਨ ਨਾਮ ਦੇ ਦੇਸ਼ ਨੇ ਉੱਨੀ ਸੌ ਛੱਤੀ ਤੋਂ ਉੱਨੀ ਸੌ ਉਨਤਾਲੀ ਤੱਕ ਜਨਰਲ ਫਰਾਂਸਿਸਕੋ ਫਰੈਂਕੋ ਦੀ ਅਗਵਾਈ ਵਿੱਚ ਨਾ ਫਾਸੀਵਾਦ ਤਾਕਤਾਂ ਦੇ ਨਾਲ ਘਰੇਲੂ ਯੁੱਧ ਦਾ ਅਨੁਭਵ ਕਰਿਆ ਸੀ, ਛੱਤੀ ਤੋਂ ਉਨਤਾਲੀ ਤੱਕ। ਰਾਸ਼ਟਰੀ ਪਛਾਣ ਤੇ ਏਕਤਾ ਤੇ ਜ਼ੋਰ ਦਿੰਦਾ ਸੀ ਇਹ, ਹੇਰਾਫੇਰੀ ਕਰਨ ਦੇ ਵਿੱਚ ਕਹਿੰਦਾ ਸੀ। ਠੀਕ ਹੈ, ਮੈਨ ਕੈਂਪ ਦੇ ਨਾਲ ਹਿਟਲਰ ਜੁੜਿਆ ਹੋਇਆ ਸੀਗਾ। ਵੀਹਵੀਂ ਸਦੀ ਦੇ ਸ਼ੁਰੂ ਦੇ ਵਿੱਚ ਫਾਸਿਜ਼ਮ ਨੇ ਸਮਾਜਿਕ ਭਰਮ ਤੇ ਆਰਥਿਕ ਅਸਥਿਰਤਾ ਦੀ ਪ੍ਰਸਿੱਧੀ ਪ੍ਰਾਪਤ ਕਰ ਲਈ ਸੀ। ਜਾਪਾਨ ਨੇ ਆਪਣੇ ਫਾਸੀਵਾਦ ਪ੍ਰਭਾਵ ਦੇ ਹੇਠ ਗ੍ਰੇਟਰ ਈਸਟ ਏਸ਼ੀਆ ਕੋ, ਠੀਕ ਹੈ ਜੀ, ਪ੍ਰੋਸਪੈਰਿਟੀ ਸਫੇਅਰ ਬਣਾਉਣ ਦੇ ਉਦੇਸ਼ ਦੇ ਨਾਲ ਦੱਖਣੀ ਪੂਰਬੀ ਏਸ਼ੀਆ ਤੇ ਹਮਲਾ ਕੀਤਾ ਸੀ। ਫਾਸਵਾਦ ਜੀ ਸੀਗਾ ਜਿਹੜਾ, ਉਹ ਕਲਾਵਾਂ ਦੇ ਨਿਯੰਤਰਣ ਦੇ ਉੱਤੇ ਜ਼ਿਆਦਾ ਉਤਸ਼ਾਹਿਤ ਕਰਦਾ ਸੀਗਾ। ਨੈਕਸਟ, ਉਸ ਤੋਂ ਬਾਅਦ ਫਾਸਿਜ਼ਮ ਦੀ ਵਿਸ਼ੇਸ਼ਤਾਵਾਂ ਸੀ, ਇੱਕ ਤਾਂ ਮਿਲਟਰੀਵਾਦ ਸੀ, ਵਿਰੋਧ ਦਾ ਦਮਨ ਕਰਦਾ ਸੀ, ਕੇਂਦਰੀਕ੍ਰਿਤ ਦੀ ਸਰਕਾਰੀ ਸ਼ਕਤੀ ਸੀਗੀ। ਫਾਸਿਜ਼ਮ ਜਿਹੜਾ ਸ਼ਾਸਨ ਸੀਗਾ, ਅਕਸਰ ਏਕਤਾ, ਵਫਾਦਾਰੀ ਦੀ ਭਾਵਨਾ ਪੈਦਾ ਕਰਨ ਦੇ ਲਈ ਰਾਸ਼ਟਰੀ ਚਿੰਨ੍ਹ ਅਤੇ ਪ੍ਰਚਾਰ ਦਾ ਪ੍ਰਸਾਰ ਕਰਦਾ ਸੀ, ਪ੍ਰਯੋਗ ਕਰਦਾ ਸੀ, ਉਹਦੀ ਕਲਪਨਾ ਕਰਦਾ ਸੀ, ਉਹਦੀ ਵਰਤੋਂ ਕਰਦਾ ਸੀ। ਫਾਸਿਜ਼ਮ ਦੇ ਸੰਦਰਭ ਦੇ ਵਿੱਚ ਸ਼ਖਸੀਅਤ, ਮਤਲਬ ਕ੍ਰਿਸਮੈਟਿਕ ਜਿਹੜੀ ਨੇਤਾ ਸੀਗੇ, ਉਹਦੀ ਆਦਰਸ਼ੀਕਰਨ ਦੇ ਰੂਪ ਦੇ ਵਿੱਚ ਉਹਦੀ ਪੂਜਾ ਕਰਦਾ ਸੀਗਾ। ਫਾਸਿਜ਼ਮ ਨੂੰ ਅਕਸਰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਠੀਕ ਹੈ, ਇਹਦਾ ਵਿਰੋਧ ਵੀ ਕਰਿਆ ਗਿਆ, ਇਹਦੇ ਸੰਬੰਧ ਵਿੱਚ ਅਸਹਿਮਤੀ ਵੀ ਰਹੀ ਹੈ ਲੋਕਾਂ ਦੀ। ਫਾਸਿਜ਼ਮ ਦਾ ਪ੍ਰਤੀਕ ਹੈ ਕੀ ਹੈ? ਬਲੈਕ ਸ਼ਰਟ ਹੈ। ਫਾਸਿਜ਼ਮ ਦਾ ਪਤਨ ਕਿਹਦੇ ਨਾਲ ਜੁੜਿਆ ਹੋਇਆ? ਸੈਕਿੰਡ ਵਰਲਡ ਵਾਰ ਦੇ ਨਾਲ। ਕਹਿੰਦੇ ਕਿਹੜਾ ਦੇਸ਼ ਹੈ? ਸਵਿਟਜ਼ਰਲੈਂਡ ਉਹ ਦੇਸ਼ ਹੈ ਜਿਹੜਾ ਨਿਰਪੱਖ ਹੋਣ ਦੇ ਬਾਵਜੂਦ ਵੀ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਫਾਸਿਜ਼ਮ ਤੋਂ ਬੜਾ ਹੀ ਪ੍ਰਭਾਵਿਤ ਹੋਇਆ ਸੀ। ਮਜ਼ਬੂਤ ਰਾਸ਼ਟਰਵਾਦ ਤੇ ਤਾਨਾਸ਼ਾਹੀ ਸਾਰੀਆਂ ਫਾਸਿਜ਼ਮ ਦੀਆਂ ਵਿਸ਼ੇਸ਼ਤਾਵਾਂ ਨੇ, ਤੇ ਬਰਾਊਨ ਸ਼ਰਟ ਨਾਜ਼ਿਜ਼ਮ ਦੀ ਵਿਸ਼ੇਸ਼ਤਾ ਹੈ। ਠੀਕ ਹੈ, ਬਲੈਕ ਇਹਦੀ ਹੈ। ਫਾਸਿਜ਼ਮ ਅਕਸਰ ਸਮਾਜਿਕ ਬਣਤਰ ਦੇ ਨੂੰ ਉਤਸ਼ਾਹਿਤ ਕਰਦਾ ਹੈ। ਫਾਸਿਜ਼ਮ ਦੇ ਖਤਰਿਆਂ ਨੂੰ ਉਜਾਗਰ ਕੀਤਾ ਗਿਆ ਸੀ ਕਦੋਂ? ਜਦੋਂ ਦੂਜਾ ਵਰਲਡ ਵਿਸ਼ਵ ਯੁੱਧ ਹੋਇਆ ਸੀ, ਪੋਲੈਂਡ ਦੇ ਹਮਲੇ ਤੋਂ। ਬਾਰਾਂ ਬਾਰਾਂ ਵਜੇ ਤੋਂ ਪੰਜ ਮਿੰਟ ਰਹਿ ਗਏ ਨੇ, ਭੇਜਦੇ ਆ ਜੀ। ਠੀਕ ਹੈ, ਚਲੋ ਹੁਣ ਕੁਐਸਚਨ ਕਰਕੇ ਦੇਖੋ, ਫਾਸਿਜ਼ਮ ਕੀ ਹੈ, ਫਾਸੀਵਾਦ ਕੀ ਹੈ, ਫਾਸਿਜ਼ਮ ਕੀ ਹੈ? ਪਹਿਲੇ ਦਾ ਫਸਟ ਦੀ ਪਹਿਲੀ ਦੀ ਪਹਿਲੀ ਆਪਸ਼ਨ ਬੱਚੇ ਗਲਤ ਹੈ। ਫਾਸਿਜ਼ਮ ਦਾ ਮਤਲਬ ਹੀ ਕੀ ਹੁੰਦਾ? ਮੈਂ ਇਹ ਪੁੱਛੇ ਨਹੀਂ ਮੈਂ, what you mean by fascism? ਤੀਜੀ ਆਪਸ਼ਨ ਤਾਨਾਸ਼ਾਹੀ ਰਾਸ਼ਟਰਵਾਦੀ ਵਿਚਾਰਧਾਰਾ ਹੈ। ਇਟਲੀ ਦੇ ਵਿੱਚ ਫਾਸਿਜ਼ਮ ਦਾ ਮੋਢੀ ਕੌਣ ਹੈ? ਹਾਂ, ਬਾਈ ਮਿਸਟੇਕ ਸੀ, ਠੀਕ ਹੈ ਜੀ। ਇਟਲੀ ਦੇ ਵਿੱਚ ਫਾਸਿਜ਼ਮ ਦਾ ਮੋਢੀ ਕੌਣ ਹੈ, ਫਾਊਂਡਰ ਕੌਣ ਹੈ? ਦੂਜੀ ਆਪਸ਼ਨ ਬੈਨੀਟੋ ਮੁਸੋਲਿਨੀ। ਇਟਲੀ ਤੋਂ ਫਾਸਿਜ਼ਮ ਸ਼ਬਦ ਬਣਿਆ ਸੀ। ਕਿਸ ਦੇਸ਼ ਨੇ ਇਟਲੀ ਤੋਂ ਫਾਸਿਜ਼ਮ ਸ਼ਬਦ ਅਪਣਾਇਆ ਸੀ? ਜਿਵੇਂ ਇੰਡੀਆ ਨੇ ਵਾਹਵਾ ਚੀਜ਼ਾਂ ਅਪਣਾਈਆਂ ਨਾ, ਫੈਡਰਲਿਜ਼ਮ ਕੈਨੇਡਾ ਤੋਂ ਲੈ ਲਿਆ, ਐਮਰਜੈਂਸੀ ਜਰਮਨੀ ਤੋਂ ਲੈ ਲਈ, ਪਾਰਲੀਮੈਂਟ ਯੂ ਐਸ ਏ ਤੋਂ ਲੈ ਲਈ, ਕੋਈ ਚੀਜ਼ ਕਿਤੋਂ ਲਈ ਜਾਂਦਾ, D S P, Directive Principle of State Policy, D P S P ਕਿੱਥੋਂ ਲਏ? ਆਇਰਲੈਂਡ ਤੋਂ ਲੈ ਲਏ, ਹਨਾ? ਕੋਈ ਚੀਜ਼ ਕਿਤੋਂ ਕੋਈ ਉਵੇਂ ਕਹਿੰਦਾ ਕਿਸ ਦੇਸ਼ ਨੇ ਇਟਲੀ ਤੋਂ ਫਾਸਿਜ਼ਮ ਲਿਆ ਸੀ? ਕਿਹੜੇ ਦੇਸ਼ ਨੇ ਲਿਆ ਸੀ? ਤੀਜੇ ਦਾ ਦੂਜੀ ਆਪਸ਼ਨ ਜਰਮਨੀ ਨੇ, ਠੀਕ ਹੈ, ਜਰਮਨੀ ਨੇ। ਫਾਸਿਜ਼ਮ ਦੀ ਵਿਸ਼ੇਸ਼ਤਾ ਹੈ, ਕਿਹੜੀ ਵਿਸ਼ੇਸ਼ਤਾ ਇਹਦੇ ਵਿੱਚੋਂ? ਚਾਰ ਨੰਬਰ ਕੁਐਸਚਨ ਦਾ, ਚੌਥੇ ਦਾ ਸੀ ਆਪਸ਼ਨ ਮਜ਼ਬੂਤ ਕੇਂਦਰੀ ਸਰਕਾਰ ਅਤੇ ਤਾਨਾਸ਼ਾਹੀ ਸ਼ਾਸਨ। ਜਰਮਨੀ ਦੇ ਵਿੱਚ ਫਾਸਿਜ਼ਮ ਦੇ ਨਾਲ ਕਿਹੜੀ ਸਿਆਸੀ ਪਾਰਟੀ ਜੁੜੀ ਹੋਈ ਸੀ? ਪੰਜਵੇਂ ਦਾ ਪੰਜਵੇਂ ਦਾ ਸੀ ਆਪਸ਼ਨ ਬਿਲਕੁਲ ਸਹੀ, ਨਾਜ਼ਿਜ਼ਮ। ਪੂਰਾ ਨਾਮ ਕੀ? National Socialist German Workers Party. ਛੇਵੇਂ ਦਾ ਫਾਸਿਜ਼ਮ ਅਕਸਰ ਅੱਗੇ ਵਧਾਉਂਦਾ ਹੈ, ਫਾਸਿਜ਼ਮ ਅਕਸਰ ਅੱਗੇ ਵਧਾਉਂਦਾ ਹੈ। ਛੇਵੇਂ ਦਾ ਕੁਐਸਚਨ ਨੰਬਰ ਛੇ ਦਾ ਬਤਾਓ ਬੱਚੇ। ਦੂਜੀ ਆਪਸ਼ਨ ਬਿਲਕੁਲ ਸਹੀ ਹੈ, ਇੱਕ ਨਸਲੀ ਜਾਂ ਨਸਲੀ ਸਮੂਹ ਦੀ ਸਰਵਉੱਚਤਾ। ਸੱਤ ਨੰਬਰ ਫਿਊਰਰ ਦੀ ਧਾਰਨਾ ਕਿਸ ਵਿਚਾਰਧਾਰਾ ਦਾ ਕੇਂਦਰੀ ਸੀ? ਕੁਐਸਚਨ ਨੰਬਰ ਸੱਤ ਦਾ, ਸੱਤ ਨੰਬਰ ਦਾ ਡੀ ਆਪਸ਼ਨ ਨਾਜ਼ੀ ਜਰਮਨੀ। ਅੱਠ ਦਾ ਫਾਸੀਵਾਦੀ ਸਰਕਾਰਾਂ ਆਮ ਤੌਰ ਤੇ ਕੰਟਰੋਲ ਕਰਦੀਆਂ ਹਨ, ਫਾਸੀਵਾਦੀ ਸਰਕਾਰਾਂ ਆਮ ਤੌਰ ਤੇ ਕੰਟਰੋਲ ਕਰਦੀਆਂ ਹਨ। ਅੱਠਵੇਂ ਦਾ ਕੁਐਸਚਨ ਨੰਬਰ ਅੱਠ ਦਾ ਬੱਚੇ ਪਹਿਲੀ ਆਪਸ਼ਨ ਬੋਲਣ ਅਤੇ ਮੀਡੀਆ ਦੀ ਆਜ਼ਾਦੀ। ਨੌ ਨੰਬਰ ਦੂਜੇ ਵਿਸ਼ੇਸ਼ ਵੀ ਸੌਰੀ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਫਾਸਿਜ਼ਮ ਰਾਜ ਦੀ ਉਦਾਹਰਨ ਹੇਠ ਲਿਖਿਆਂ ਵਿੱਚੋਂ ਕਿਹੜੀ ਹੈ? ਨਾ ਕੁਐਸਚਨ ਨੰਬਰ ਨੌ ਦਾ What will be the answer of question number nine? Question number nine ਦਾ ਚੌਥੀ ਆਪਸ਼ਨ ਬਿਲਕੁਲ ਸਹੀ, ਹੰਗਰੀ। ਉੱਨੀ ਸੌ ਬਾਈ ਦੇ ਵਿੱਚ ਰੋਮ ਉੱਤੇ ਮਾਰਚ ਫਾਸਿਜ਼ਮ ਦੇ ਉਭਾਰ ਦੇ ਵਿੱਚ ਇੱਕ ਮਹੱਤਵਪੂਰਨ ਘਟਨਾ ਆਈ। ਹਾਂ, ਫਾਸਿਜ਼ਮ ਨਾਲ ਕੀ ਸੰਬੰਧਿਤ ਹੈ? ਦੇਖ ਲਓ ਬਸ। ਦਸਵੇਂ ਦਾ ਕੁਐਸਚਨ ਨੰਬਰ ਨੌਂ ਬਿਲਕੁਲ ਸਹੀ ਹੈ। ਕੁਐਸਚਨ ਨੰਬਰ ਦਸ ਦਾ, ਨਹੀਂ ਬੱਚੇ, ਸਪੇਨ ਨੀਗਾ। ਦਸਵੇਂ ਦਾ ਇਟਲੀ। ਫਾਸਿਜ਼ਮ ਦੇ ਉਭਾਰ ਬਾਰੇ ਕਹਿ ਰਿਹਾ ਨਾ, ਇਟਲੀ 'ਚ ਸੀ। ਫਾਸਿਜ਼ਮ ਅਕਸਰ ਵਿਰੋਧ ਕਰਦਾ ਸੀ। ਕਿੰਦਾ ਇਹਨੇ ਵਿਰੋਧ ਕੀਤਾ? ਫੌਜੀ ਨਿਰਮਾਣ ਦਾ ਸਮਰਥਨ ਕੀਤਾ, ਉਦਯੋਗਾਂ ਦਾ ਸਮਰਥਨ ਕੀਤਾ, ਰਾਜਨੀਤਿਕ ਪ੍ਰਚਾਰ ਦਾ ਸਮਰਥਨ ਕੀਤਾ। ਗਿਆਰਾਂ ਦਾ ਸੀ ਆਪਸ਼ਨ, ਲਿੰਗ ਸਮਾਨਤਾ। ਕਿਸ ਦੇਸ਼ ਨੇ ਉੱਨੀ ਸੌ ਛੱਤੀ ਤੋਂ ਉੱਨੀ ਸੌ ਉਨਤਾਲੀ ਤੱਕ ਜਨਰਲ ਫਰਾਂਸਿਸਕੋ ਫਰੈਂਕੋ ਦੀ ਅਗਵਾਈ ਵਾਲੀ ਫਾਸੀਵਾਦ ਤਾਕਤਾਂ ਦੇ ਘਰੇਲੂ ਯੁੱਧ ਦਾ ਅਨੁਭਵ ਕੀਤਾ? ਕੁਐਸਚਨ ਨੰਬਰ ਬਾਰਾਂ ਦਾ ਸੀ ਆਪਸ਼ਨ ਬਿਲਕੁਲ ਸਹੀ, ਸਪੇਨ। ਤੇਰਾਂ, ਫਾਸਿਜ਼ਮ ਕਿਸ ਗੱਲ ਤੇ ਜ਼ੋਰ ਦਿੰਦਾ ਹੈ? ਕੁਐਸਚਨ ਨੰਬਰ ਤੇਰਾਂ ਦਾ, ਕੁਐਸਚਨ ਨੰਬਰ ਤੇਰਾਂ ਦਾ ਚੌਥੀ ਆਪਸ਼ਨ, ਰਾਸ਼ਟਰੀ ਪਛਾਣ ਅਤੇ ਏਕਤਾ। ਚੌਦਾਂ ਨੰਬਰ, ਫਾਸਿਜ਼ਮ ਪ੍ਰਚਾਰ ਅਕਸਰ ਕਿੰਨਾ ਤੇ ਨਿਰਭਰ ਕਰਦਾ ਹੈ? ਚੌਦਾਂ ਦਾ, ਤੇਰਾਂ ਦਾ ਚੌਥੀ ਆਪਸ਼ਨ ਬਿਲਕੁਲ ਸਹੀ। ਚੌਦਾਂ ਦਾ, ਚੌਦਾਂ ਦਾ ਬੱਚੇ, ਚੌਦਾਂ ਦਾ ਫਾਸਿਜ਼ਮ ਅਕਸਰ ਕਿੰਨਾ ਤੇ ਨਿਰਭਰ ਕਰਦਾ ਹੈ? ਚੌਦਾਂ ਦਾ ਤੀਜੀ ਆਪਸ਼ਨ, ਭਾਵਨਾਵਾਂ ਤੇ ਜਨਤਕ ਅਪੀਲਾਂ ਨੂੰ ਹੇਰਾਫੇਰੀ ਕਰਨਾ। ਮੇਨ ਕੈਂਪ ਦੇ ਨਾਲ ਜੁੜਿਆ ਹੋਇਆ। ਪੰਦਰਾਂ ਦਾ, ਕੁਐਸਚਨ ਨੰਬਰ ਪੰਦਰਾਂ ਦਾ, ਹਾਂ ਮਨਪ੍ਰੀਤ ਜੀ, ਐਸਪੀ ਸਿੰਘ ਜੀ ਬਿਲਕੁਲ ਸਹੀ ਹੈ। ਚੌਦਾਂ ਦਾ, ਪੰਦਰਾਂ ਦਾ ਤੀਜੀ ਆਪਸ਼ਨ ਐਸਪੀ ਸਿੰਘ ਜੀ ਬਿਲਕੁਲ ਸਹੀ ਹੈ, ਅਡੋਲਫ ਹਿਟਲਰ। ਕੁਐਸਚਨ ਨੰਬਰ ਸੋਲਾਂ, ਠੀਕ ਹੈ, ਆਪਣੇ ਇਸ ਬੈਚ ਬਾਰੇ ਤੁਹਾਨੂੰ ਪਤਾ ਹੀ ਹੈ, ਜੁਆਇਨ ਕਰ ਲੈਣਾ। ਸੋਲਾਂ ਦਾ, ਵੀਹਵੀਂ ਸਦੀ ਦੇ ਸ਼ੁਰੂ ਵਿੱਚ ਫਾਸਿਜ਼ਮ ਨੇ ਕਿੰਨਾ ਕਾਰਨਾਂ ਕਰਕੇ ਪ੍ਰਸਿੱਧੀ ਪ੍ਰਾਪਤ ਕੀਤੀ ਸੀ? ਸੋਲਾਂ ਦਾ, ਕੁਐਸਚਨ ਨੰਬਰ ਸੋਲਾਂ ਦਾ, ਵੀਹਵੀਂ ਸਦੀ ਦੇ ਸ਼ੁਰੂ ਵਿੱਚ ਫਾਸਿਜ਼ਮ ਨੇ ਕਿੰਨਾ ਕਾਰਨਾਂ ਕਰਕੇ ਪ੍ਰਸਿੱਧੀ ਪ੍ਰਾਪਤ ਕੀਤੀ ਸੀ? Question number ਸੋਲਾਂ।
ਸੋਲਾਂ ਦਾ ਸੀ ਆਪਸ਼ਨ, ਸੋਲਾਂ ਦਾ ਬੱਚੇ ਸੀ ਆਪਸ਼ਨ, ਸਮਾਜਿਕ ਭਰਮ ਅਤੇ ਆਰਥਿਕ ਅਸਥਿਰਤਾ। ਠੀਕ ਹੈ, ਆਰਥਿਕ ਅਸਥਿਰਤਾ ਦੇ ਕਰਕੇ ਵੀਹਵੀਂ ਸੈਂਚੁਰੀ ਦੇ ਸ਼ੁਰੂ ਵਿੱਚ ਫਾਸਿਜ਼ਮ ਨੇ ਪ੍ਰਸਿੱਧੀ ਪ੍ਰਾਪਤ ਕਰ ਲਈ ਸੀ। ਜਾਪਾਨ ਨੇ ਆਪਣੇ ਫਾਸਿਜ਼ਮ ਪ੍ਰਭਾਵ ਹੇਠ ਗ੍ਰੇਟਰ ਈਸਟ ਏਸ਼ੀਆ ਕੋ ਪ੍ਰੋਸਪੈਰਿਟੀ ਸਫੇਅਰ ਬਣਾਉਣ ਦੇ ਬਣਾਉਣ ਦੇ ਉਦੇਸ਼ ਨਾਲ ਕਿਸ ਖੇਤਰ ਤੇ ਹਮਲਾ ਕੀਤਾ? ਕੁਐਸਚਨ ਨੰਬਰ ਸਤਾਰਾਂ ਦਾ, ਸੋਲਾਂ ਦੀ ਸੀ ਆਪਸ਼ਨ ਐਸਪੀ ਸਿੰਘ ਜੀ ਬਿਲਕੁਲ ਸਹੀ ਹੈ। ਸਤਾਰਾਂ ਦਾ, ਜਾਪਾਨ ਨੇ ਆਪਣੇ ਫਾਸਿਜ਼ਮ ਪ੍ਰਭਾਵ ਦੇ ਹੇਠ ਗ੍ਰੇਟਰ ਈਸਟ ਏਸ਼ੀਆ ਕੋ ਪ੍ਰੋਸਪੈਰਿਟੀ ਸਫੇਅਰ ਬਣਾਉਣ ਦੇ ਉਦੇਸ਼ ਨਾਲ ਕਿਹੜੇ ਖੇਤਰ ਤੇ ਹਮਲਾ ਕੀਤਾ ਸੀ? ਸਤਾਰਾਂ ਦਾ ਕੀ ਹੋ ਗਿਆ? ਹਾਂ, ਦੂਜੀ ਆਪਸ਼ਨ ਨਹੀਂ ਬੱਚੇ, ਦੱਖਣੀ ਪੂਰਬੀ ਏਸ਼ੀਆ ਪਹਿਲੀ ਆਪਸ਼ਨ। ਅਠਾਰਾਂ ਦਾ, ਫਾਸਿਜ਼ਮ ਅਕਸਰ ਕਿਸ ਵਿਚਾਰ ਨੂੰ ਉਤਸ਼ਾਹਿਤ ਕਰਦਾ ਹੈ? ਫਾਸਿਜ਼ਮ ਕਿਹਨੂੰ ਉਤਸ਼ਾਹਿਤ ਕਰਦਾ ਹੈ? ਅਠਾਰਾਂ ਦਾ ਕੁਐਸਚਨ ਨੰਬਰ ਅਠਾਰਾਂ, ਸਤਾਰਾਂ ਦਾ ਪਹਿਲਾ, ਅਠਾਰਾਂ ਦਾ ਦੂਜੀ ਆਪਸ਼ਨ, ਕਲਾਵਾਂ ਦਾ ਨਿਯੰਤਰਣ, ਸੈਂਸਰਸ਼ਿਪ ਅਤੇ ਕਲਾਵਾਂ ਦਾ ਆਰਟਸ ਉੱਪਰ ਕੰਟਰੋਲ ਕਰਨਾ। ਕੁਐਸਚਨ ਨੰਬਰ ਵੀਹ, ਹੇਠ ਲਿਖਿਆਂ ਵਿੱਚੋਂ ਕਿਹੜੀ ਫਾਸਿਜ਼ਮ ਦੀ ਵਿਸ਼ੇਸ਼ਤਾ ਨਹੀਂ ਹੈਗੀ? ਚਲੋ ਦੇਖੋ ਕਿਹੜੀ ਫਾਸਿਜ਼ਮ ਦੀ ਵਿਸ਼ੇਸ਼ਤਾ ਨਹੀਂ ਹੈਗੀ। ਅਠਾਰਾਂ ਦਾ ਦੂਜਾ, ਵੀਹਵੇਂ ਦਾ, ਹੇਠ ਲਿਖਿਆਂ ਵਿੱਚੋਂ ਕਿਹੜੀ, ਉੱਨੀ ਨੰਬਰ ਕੁਐਸਚਨ ਹੀ ਮਿਸ ਹੋ ਗਿਆ। ਹੇਠ ਲਿਖਿਆਂ ਵਿੱਚੋਂ ਕਿਹੜੀ ਫਾਸ ਫਾਸਿਜ਼ਮ ਦੀ ਵਿਸ਼ੇਸ਼ਤਾ ਨਹੀਂ ਹੈਗੀ? ਉੱਨੀ, ਵੀਹਵੇਂ ਦਾ, ਟਵੰਟੀਅਥ ਦੀ ਸੀ ਆਪਸ਼ਨ, ਮਜ਼ਦੂਰਾਂ ਦੇ ਅਧਿਕਾਰਾਂ ਤੇ ਜ਼ੋਰ ਦੇਣਾ। ਠੀਕ ਹੈ, ਟਵੰਟੀਅਥ ਦਾ ਤੀਜੀ ਆਪਸ਼ਨ। ਇੱਕੀ ਦਾ, ਫਾਸਿਜ਼ਮ ਸ਼ਾਸਨ ਅਕਸਰ ਏਕਤਾ ਤੇ ਵਫਾਦਾਰੀ ਦੀ ਭਾਵਨਾ ਭਾਵਨਾ ਪੈਦਾ ਕਰਨ ਲਈ ਕਿਸ ਕਿਸਮ ਦੀ ਕਲਪਨਾ ਦੀ ਵਰਤੋਂ ਕਰਦੇ ਹਨ? ਹਾਂ, ਕਿੰਦੀ ਵਰਤੋਂ ਕਰਦੇ ਹੈ? ਟਵੰਟੀ ਫਸਟ ਦਾ ਕੁਐਸਚਨ ਨੰਬਰ ਟਵੰਟੀ ਫਸਟ, ਏਕਤਾ ਤੇ ਵਫਾਦਾਰੀ ਦੀ ਭਾਵਨਾ ਪੈਦਾ ਕਰਨ ਲਈ ਕਿਸ ਕਿਸਮ ਦੀ ਕਲਪਨਾ ਦੀ ਵਰਤੋਂ ਕਰਦੇ ਹੈ? ਤੀਜੀ ਆਪਸ਼ਨ ਬਿਲਕੁਲ ਸਹੀ ਹੈ, ਰਾਸ਼ਟਰਵਾਦੀ ਚਿੰਨ੍ਹ ਅਤੇ ਪ੍ਰਸਾਰ। ਫਾਸਿਜ਼ਮ ਦੇ ਸੰਦਰਭ ਵਿੱਚ ਸ਼ਖਸੀਅਤ ਦਾ ਪੰਥ ਕੀ ਹੈ? ਫਾਸਿਜ਼ਮ ਦੇ ਸਿਧਾਂਤ ਵਿੱਚ ਸ਼ਖਸੀਅਤ ਦਾ ਪੰਥ ਕੀ ਹੈ? Question number twenty two.
ਬਾਈ ਦਾ ਫਟਾਫਟ ਆਨਸਰ। ਹਾਂ, ਸੀ ਆਪਸ਼ਨ, ਇੱਕ ਕਰਿਸ਼ਮਈ ਨੇਤਾ ਤੇ ਦਾ ਆਦਰਸ਼ੀਕਰਨ ਅਤੇ ਪੂਜਾ। ਕਿਆ ਸੋਚਣ ਲੱਗ ਜਾਂਦੇ ਹੋ? ਨੈਕਸਟ ਆ ਉਸ ਤੋਂ ਬਾਅਦ ਕੁਐਸਚਨ ਨੰਬਰ ਤੇਈ, ਫਾਸੀਵਾਦ ਅਕਸਰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ। ਕਿਹਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ? ਕੁਐਸਚਨ ਨੰਬਰ ਤੇਈ ਦਾ ਚੌਥੀ ਆਪਸ਼ਨ, ਅਸਹਿਮਤੀ ਅਤੇ ਵਿਰੋਧ ਨੂੰ। ਚੌਵੀ ਦਾ, ਇਟਲੀ ਵਿੱਚ ਫਾਸਿਜ਼ਮ ਦਾ ਪ੍ਰਤੀਕ ਕੀ ਹੈ? ਚੌਵੀ ਦਾ, ਚੌਵੀ ਦਾ ਸਵਾਸਤਿਕ, ਚੌਵੀ ਦਾ ਸੀ ਆਪਸ਼ਨ। ਹਾਂ ਮਨਪ੍ਰੀਤ, ਬਲੈਕ ਸ਼ਰਟ। ਪੱਚੀ ਦਾ ਕਿਹੜੀ ਵੱਡੀ, ਤੀਜੀ ਆਪਸ਼ਨ, ਚੌਵੀ ਦਾ ਕਿਹੜੀ ਵੱਡੀ ਵਿਸ਼ਵ ਘਟਨਾ ਅਕਸਰ ਫਾਸਿਜ਼ਮ ਦੇ ਪਤਨ ਨਾਲ ਜੁੜੀ ਹੋਈ ਹੈ? ਕਿਹੜੀ ਘਟਨਾ ਕਰਕੇ ਫਾਸਿਜ਼ਮ ਦਾ ਪਤਨ ਹੋ ਗਿਆ ਸੀ? ਇਹ ਘਟਨਾ ਉਹਦੇ ਨਾਲ ਜੁੜੀ ਹੋਈ ਹੈ। ਪੱਚੀ ਦਾ ਕੁਐਸਚਨ ਨੰਬਰ ਪੱਚੀ, ਡੀ ਆਪਸ਼ਨ, ਵਿਸ਼ਵ ਯੁੱਧ ਦੂਸਰਾ। ਕਿਹੜਾ ਦੇਸ਼ ਨਿਰਪੱਖ ਹੋਣ ਦੇ ਬਾਵਜੂਦ ਆਪਣੀ ਰਣਨੀਤਿਕ ਸਥਿਤੀ ਕਾਰਨ ਦੂਜੇ ਵਿਸ਼ਵ ਯੁੱਧ ਦੌਰਾਨ ਫਾਸਿਜ਼ਮ ਪ੍ਰਭਾਵ ਤੋਂ ਪ੍ਰਭਾਵਿਤ ਸੀ? ਕਹਿੰਦਾ ਕਿਹੜਾ ਦੇਸ਼ ਹੈ ਜਿਹੜਾ ਹੈਗਾ ਨਿਰਪੱਖ ਹੈ, ਕੋਈ ਭੇਦਭਾਵ ਨਹੀਂ, ਆਪਣੀ ਰਣਨੀਤਿਕ ਸਥਿਤੀ ਕਾਰਨ ਦੂਜੇ ਵਿਸ਼ਵ ਯੁੱਧ ਦੌਰਾਨ ਫਾਸਿਜ਼ਮ ਤੋਂ ਫਿਰ ਵੀ ਪ੍ਰਭਾਵਿਤ ਹੋ ਗਿਆ, ਉਹਦੇ ਪ੍ਰਭਾਵ ਤੋਂ। ਛੱਬੀ ਦਾ ਕੁਐਸਚਨ ਨੰਬਰ ਛੱਬੀ ਦਾ ਸੀ ਆਪਸ਼ਨ ਬਿਲਕੁਲ ਸਹੀ, ਸਵਿਟਜ਼ਰਲੈਂਡ। ਫਾਸਿਜ਼ਮ ਦੀਆਂ ਵਿਸ਼ੇਸ਼ਤਾ ਦੱਸੋ, ਇਹਦੇ ਵਿੱਚ ਫਾਸਿਜ਼ਮ ਸ਼ਾਸਨ ਦੀ ਵਿਸ਼ੇਸ਼ਤਾਵਾਂ ਹਨ, ਕਿਹੜੀ ਵਿਸ਼ੇਸ਼ਤਾ ਹੈ? Question number twenty seven, question number twenty seven ਦਾ ਤੀਜੀ ਆਪਸ਼ਨ ਬਿਲਕੁਲ ਸਹੀ ਹੈ, ਮਜ਼ਬੂਤ ਰਾਸ਼ਟਰਵਾਦ ਅਤੇ ਤਾਨਾਸ਼ਾਹੀ। Question number twenty eight, brown shirt ਕਿਸ ਫਾਸਿਜ਼ਮ ਪਾਰਟੀ ਨਾਲ ਜੁੜੇ ਹੋਏ ਸਨ? Question number twenty eight, question number twenty eight, C option ਬਿਲਕੁਲ ਸਹੀ ਹੈ, ਨਾਜ਼ਿਜ਼ਮ, ਨਾਜ਼ੀ ਪਾਰਟੀ। ਉਨੱਤੀ, ਫਾਸਿਜ਼ਮ ਅਕਸਰ ਕਿਸ ਵਿਚਾਰ ਨੂੰ ਉਤਸ਼ਾਹਿਤ ਕਰਦਾ ਹੈ? ਕੁਐਸਚਨ ਨੰਬਰ ਉਨੱਤੀ ਦਾ ਉਨੱਤੀ ਦਾ ਡੀ ਆਪਸ਼ਨ, ਲੜੀਵਾਰ ਸਮਾਜਿਕ ਬਣਤਰ ਨੂੰ। ਠੀਕ ਹੈ, ਵਿਸ਼ਵ ਪੱਧਰ ਨਹੀਂ ਹੈ ਆਪਣਾ ਜੁੜਿਆ ਹੋਇਆ, ਗਲੋਬਲ ਸਰਕਾਰ ਨਹੀਂ ਹੈਗੀ। ਚੌਥੀ ਆਪਸ਼ਨ, ਉਨੱਤੀ ਦਾ ਚੌਥੀ ਆਪਸ਼ਨ, ਲੜੀਵਾਰ ਸਮਾਜਿਕ ਬਣਤਰ। ਕੁਐਸਚਨ ਨੰਬਰ ਤੀਹ, ਕਿਹੜੀ ਘਟਨਾ ਨੇ ਦੂਜੇ ਵਿਸ਼ਵ ਯੁੱਧ ਦੀ ਅਧਿਕਾਰਤ ਸ਼ੁਰੂਆਤ ਕੀਤੀ ਅਤੇ ਫਾਸੀਵਾਦ ਦੇ ਖਤਰਿਆਂ ਨੂੰ ਹੋਰ ਉਜਾਗਰ ਕੀਤਾ? ਕੁਐਸਚਨ ਨੰਬਰ ਤੀਹ ਦਾ, ਕੁਐਸਚਨ ਨੰਬਰ ਤੀਹ ਦਾ, ਕਿਹੜੀ ਘਟਨਾ ਨੇ ਸੈਕਿੰਡ ਵਰਲਡ ਵਾਰ ਦੀ ਸ਼ੁਰੂਆਤ ਕੀਤੀ ਤੇ ਫਾਸਿਜ਼ਮ ਦੇ ਖਤਰਿਆਂ ਨੂੰ ਉਜਾਗਰ ਕੀਤਾ? ਦੂਸਰੀ ਆਪਸ਼ਨ, ਪੋਲੈਂਡ ਦਾ ਹਮਲਾ। ਬਹੁਤ ਅੱਛਾ, ਵੈਰੀ ਗੁੱਡ। ਕੁਐਸਚਨ ਭੁੱਲਨੇ ਨਹੀਂ, ਤੁਸੀਂ ਭੁੱਲ ਜਾਂਦੇ ਹੋ। ਠੀਕ ਹੈ, ਜਿਹੜੇ ਬੱਚੇ ਕਲਾਸ ਲਗਾਉਂਦੇ ਨਹੀਂ ਨਾ, ਜਾਣ ਕੇ ਆਪਣੇ ਵਿਸ਼ੇ ਤੋਂ ਪਰੇ ਹੋ ਰਹੇ ਆ, ਉਹ ਜ਼ਰੂਰ ਕਲਾਸ ਲਗਾਉਣੀ ਚਾਹੀਦੀ ਉਹਨਾਂ ਨੂੰ। ਕੁਝ ਫੇਵਰੇਟ ਵਨ ਨੇ ਜਿਹੜੇ ਮੈਨੂੰ ਰੋਜ਼ ਦਿਖਦੇ ਹੀ ਦਿਖਦੇ ਆ, ਐਸਪੀ ਸਿੰਘ, ਰਣਜੀਤ, ਮਨਪ੍ਰੀਤ, ਅਮਨ, ਵੀਰ ਦਵਿੰਦਰ। ਠੀਕ ਹੈ, ਹਰ ਦਿਨ ਮੈਨੂੰ ਦਿਖਦੇ ਹੀ ਆ ਲਗਭਗ। ਚਲੋ, thank you so ਮੱਚ। ਮਿਲਦੇ ਆਪਾਂ ਅਗਲੀ ਕਲਾਸ ਦੇ ਵਿੱਚ ਸ਼ੀਤ ਯੁੱਧ ਦੇ, ਮਤਲਬ ਕੋਲਡ ਵਰਲਡ ਵਾਰ, ਜਿਹੜੀ ਕੋਲਡ ਵਾਰ ਹੋਈ ਸੀ, ਉਹਦੇ ਐਮਸੀਕਿਊਜ਼ ਦੇ ਨਾਲ। ਠੀਕ ਹੈ, ਫਿਰ ਆਪਣਾ ਉਹ ਪੋਰਸ਼ਨ ਵੀ ਕਵਰ ਹੋ ਜਾਏਗਾ। ਚਲੋ, ਓਕੇ ਜੀ, ਬਾਏ ਬਾਏ।